ਹਾਂਜੀ ਭਰਾਵੋ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਜੀ ਸਾਰੇ? ਭਰਾਵੋ, ਕਹਿੰਦੇ ਆਹ ਬੰਦੇ ਨੂੰ ਨਾ ਇੱਕ ਚੈਲੰਜ ਮਿਲਿਆ ਏ ਕਿ ਸੋਫੇ ਵਿੱਚੋਂ ਕੁਛ ਕੱਪੜਾ ਜਿਹੜਾ ਹੁੰਦਾ ਹੈ, ਜਿਹੜਾ ਉਹ ਲੈਦਰ ਜਿਹਾ ਹੁੰਦਾ, ਵੀ ਕੱਢ ਕੇ ਇਹਨੂੰ ਸੇਮ ਬਣਾਉਣਾ ਹੈ, ਕਿ ਤੂੰ ਬਣਾ ਲਏਗਾ? ਸੋ ਭਰਾਵੋ, ਤੁਹਾਨੂੰ ਕੀ ਲੱਗਦਾ ਕਿ ਬਣ ਜਾਏਗਾ? ਪਰ ਬਾਕੀ ਬਾਈ ਦੇਖਦੇ ਚੱਲੋ, ਇਸ ਬੰਦੇ ਨੇ ਹੁਣ ਕੰਮ ਸ਼ੁਰੂ ਕਰਿਆ ਹੈ। ਦੇਖੋ, ਆਹ ਜਿਹੜੀ ਕਲਮ ਜਿਹੀ ਹੈ, ਇਹਦੇ ਨਾਲ ਇੱਕ ਪੀਸ ਜਿਹਾ ਇਹਨਾਂ ਅੰਦਰ ਪਾ ਦਿੱਤਾ। ਵੀਰੋ, ਕਮਾਲ ਦੀ ਵੀਡੀਓ, ਵੀਡੀਓ ਨਾਲ ਜੁੜੇ ਰਹੋ ਸਿਰੇ ਤੱਕ। ਮੈਂ ਕਹਿੰਦਾ ਹੈਰਾਨ ਮੰਨ ਜਾਓਗੇ ਕਿ ਦੁਨੀਆ 'ਚ ਇਹੋ ਜਿਹੇ ਬੰਦੇ ਵੀ ਹੈਗੇ ਆ। ਹੁਣ ਤੁਸੀਂ ਦੇਖਦੇ ਜਾਓ। ਆਹ ਦੇਖੋ, ਇਹਨਾਂ ਤਿਕੋਣ ਜਿਹਾ ਬਣਾ ਲਿਆ, ਇੱਕ ਪੇਪਰ ਜਿਹਾ ਉੱਪਰ ਪਹਿਲਾਂ ਲਾਇਆ। ਹੁਣ ਆਹ ਕਟਿੰਗ ਕਰ ਲੈਣੀ ਨਾ ਪੂਰੀ ਡਿਟੋ ਐਨ ਸੇਮ ਟੂ ਸੇਮ ਕਟਿੰਗ ਕਰ ਲੈਣੀ ਆ। ਵੀਡੀਓ ਬਹੁਤ ਇੰਟਰਸਟਿੰਗ ਆ, ਇੰਟਰਸਟਿੰਗ ਵੀਡੀਓ ਆ, ਸਿਰੇ ਤੱਕ ਬਣੇ। ਆ ਦੇਖੋ, ਇੱਕ ਗਮ ਜਿਹੀ ਲਾਉਂਦਾ ਇਹ, ਇਹਦੇ ਨਾਲ ਚਿਪਕਾ ਰਿਹਾ ਹੈ। ਸੋ ਬਾਈ ਬਾਕੀ ਜਿਹੜਾ ਕਾਰੀਗਰ ਬੰਦਾ ਉਹ ਤਾਂ ਕਾਰੀਗਰ ਹੀ ਹੁੰਦਾ ਹੈ, ਪਰ ਜਿਹੜੀਆਂ ਆਹ ਬਿੰਦੀਆਂ ਜਿਹੀਆਂ ਹੈ, ਕਹਿੰਦੇ ਨਾ ਜਿਹੜਾ ਵਿੱਚ ਕੋਈ ਪੀਸ ਲਾਇਆ ਹੁੰਦਾ ਉਹ ਹਰ ਦਿਖਦਾ ਰਹਿੰਦਾ ਮੰਨ ਲਓ, ਹੈ ਨਾ। ਹੁਣ ਭਰਾਵੋ, ਇਹ ਦੇਖੋ, ਜਿਹੜੀਆਂ ਆਹ ਬਿੰਦੀਆਂ ਜਿਹੀਆਂ, ਇਹ ਕਿਆ ਬਣਾਉਣੀਆਂ ਆਸਾਨ ਆ? ਜਿਹੜੇ ਉੱਤੇ ਪਹਿਲਾਂ ਪ੍ਰਿੰਟ ਹੋਇਆ ਪਿਆ ਹੈ, ਬਹੁਤ ਔਖਾ ਕੰਮ ਆ। ਲੇਕਿਨ ਇਹਦੇ ਕੋਲ ਵੀਰੋ ਹਥਿਆਰ ਜੇ ਆ ਜਿਹੜੇ ਹੈਗੇ, ਚਾਕੂ ਚੁੱਕੂ ਜੇ ਉਹ ਹੈਗੇ ਆ, ਕੰਮ ਕਰਨ ਵਾਲਾ ਬੰਦਾ ਲੱਗਦਾ ਹੈ ਅਤੇ ਕੰਮ ਕਰ ਵੀ ਰਿਹਾ ਹੈ। ਲਓ ਵੀਰੋ, ਇਹਨਾਂ ਪੀਸ ਜਿਹਾ ਤਾਂ ਮਤਲਬ ਦੀ ਲਗਭਗ ਲਗਭਗ ਚਿਪਕਾ ਦਿੱਤਾ। ਦੇਖੋ ਅੱਗੇ ਹੁਣ ਕੀ ਕਰਦਾ ਹੈ। ਪਰ ਮੈਨੂੰ ਲੱਗਦਾ ਵੀ ਬੰਦਾ ਕੰਮ ਦਾ ਹੈ, ਕਿਉਂਕਿ ਹਾਂ ਬੰਦੇ ਨੇ ਜਿਹੜਾ ਆਹ ਦਾ ਕੰਮ ਬਾਈ ਕਰਤਾ ਸਹੀ, ਹੁਣ ਫਿਨਿਸ਼ਿੰਗ ਦੇ ਰਿਹਾ ਹੈ। ਪਰ ਬਾਈ ਕਹਿੰਦੇ ਨੇ ਇੱਕ ਤੇ ਇੱਕ ਕਾਰੀਗਰ ਪਿਆ ਇੱਥੇ, ਇੱਕ ਤੇ ਇੱਕ ਮੂਰਖ ਪਿਆ ਇੱਥੇ, ਕੁਛ ਨਹੀਂ ਪਤਾ ਲੱਗਦਾ ਬਾਈ ਦੁਨੀਆ ਕਿੱਦਾਂ ਦੀ ਆ। ਸੋ ਦੇਖੋ ਤੁਸੀਂ ਹੁਣ ਅੱਗੇ ਕੀ ਚੱਲ ਰਿਹਾ ਹੈ। ਵਾਹ ਜੀ ਵਾਹ, ਆਹ ਤਾਂ ਇਹਨਾਂ ਜਮਾਂ ਹੀ ਲਗਭਗ ਲਗਭਗ ਕੰਮ ਜਿਹਾ ਕਰਤਾ ਹੈ ਨਾ। ਹੁਣ ਅੱਗੇ ਦੇਖੋ ਕੀ ਕਰ ਰਿਹਾ ਇਹ। ਅੱਗੇ ਵੀਰੋ ਇੱਕ ਹੀ ਨਾ ਫੇਰ ਸੀਮਿੰਟ ਵਰਗਾ ਕੁਛ ਲਾਇਆ ਹੈ, ਘੋਲ ਜਿਹਾ ਬਣਾ ਕੇ, ਇਹਦੇ ਨਾਲ ਹੁਣ ਇਹ ਕੁਛ ਮਿਕਸ ਕਰ ਰਿਹਾ ਸ਼ਾਇਦ। ਲਓ ਜੀ, ਇੱਕ ਨਾ ਫੇਰ ਥੋੜ੍ਹਾ ਜਿਹਾ ਕੋਈ ਕੱਢਿਆ ਆਪਣਾ ਜੰਤਰ, ਉਹਦੇ ਨਾਲ ਕੁਛ ਕਰ ਰਿਹਾ ਮਿਕਸਿੰਗ ਜੀ। ਦੇਖੋ ਹੁਣ ਕੀ ਕਰ ਰਿਹਾ। ਪਰ ਬਾਈ ਮੈਂ ਫੇਰ ਦੁਬਾਰਾ ਕਹਿੰਦਾ ਵੀ ਲੋਕ ਇੱਕ ਤੇ ਇੱਕ ਦੁਨੀਆ 'ਚ ਕਾਰੀਗਰ ਪਿਆ ਵੀਰੋ, ਕਿਸੇ ਚੀਜ਼ ਨੂੰ ਹੁਣ ਇਹ ਨਹੀਂ ਵੀ ਚੈਲੰਜ ਨਹੀਂ ਕੀਤਾ ਜਾ ਸਕਦਾ। ਬਹੁਤ ਦੁਨੀਆ ਇੱਦਾਂ ਦੀ ਆ ਗਈ ਆ ਵੀ ਜਿਹੜਾ ਕੁਛ ਵੀ ਕਰਦੇ ਆ। ਲਓ ਬਈ, ਆਹ ਹੁਣ ਇਹਨਾਂ ਕੁਛ ਮਲਤਾ ਇੱਥੇ, ਦੇਖੋ ਅੱਗੇ ਕੀ ਕਰਦਾ ਹੈ। ਚੱਲੀ ਜਾਂਦਾ ਜਾਨੂੰ ਕੰਮ ਹਲੇ। ਵੀਡੀਓ ਵੀਰੋ ਥੋੜ੍ਹੀ ਜਿਹੀ ਲੰਬੀ ਹੈਗੀ ਆ, ਪਰ ਦੇਖਦੇ ਐਂਡ ਜ਼ਰੂਰ ਦੇਖਿਓ ਕਿ ਹੁੰਦਾ ਕੀ ਆ, ਬੰਦਾ ਇੱਥੇ ਤੱਕ ਕਿਵੇਂ ਪਹੁੰਚਦਾ। ਲਓ ਵੀਰੋ, ਇੱਕ ਹੋਰ ਇਹਨਾਂ ਲਾਈਨਾਂ ਜਿਹੀਆਂ ਮਾਰਤੀਆਂ ਹੁਣ। ਔਰ ਹੋਰ ਜਿਹੜੀ ਚੀਜ਼ ਇਹ ਲਾ ਰਿਹਾ, ਉਹ ਨਤੀਜਾ ਨਾਲ ਦੀ ਨਾਲ ਆ ਰਿਹਾ। ਇਹ ਨਹੀਂ ਹੈਗਾ ਵੀ ਚੀਜ਼ ਸੁੱਕ ਨਹੀਂ ਰਹੀ ਹੈ ਨਾ, ਵੀ ਟਾਈਮ ਲੱਗ ਰਿਹਾ ਹੈ। ਦੇਖੋ, ਨਾਲ ਦੀ ਨਾਲ ਨਤੀਜਾ ਆ ਰਿਹਾ ਹੈ।
ਲੋ ਇਹਨਾਂ ਲਾਈਨਾਂ ਜਿਹੀਆਂ ਮਾਰ- ਮਤਲਬ ਮਾਰਕਰ ਵਾਂਗੂ ਮਾਰਕ ਕਰਤਾ ਸਾਰਾ, ਲਾਈਨਾਂ ਜਿਹੀਆਂ ਮਾਰ ਮਾਰ। ਲੋ ਬਿੰਦੀਆਂ ਵੀ ਬਣਾਉਣ ਲੱਗ ਗਿਆ ਬਈ ਇਹ। ਮੈਨੂੰ ਸੋ ਲੱਗਦਾ ਵੀ ਨਾ ਸੇਮ ਟੂ ਸੇਮ ਹੀ ਕੰਮ ਕਰ ਦੇਣਾ। ਲੋ ਭਰਾਵੋ, ਇਹਨਾਂ ਦਾ ਕੋਈ ਕਸਰ ਛੱਡੀ ਨਹੀਂ। ਥੋੜ੍ਹਾ ਜਿਹਾ ਇਹ ਹੈ ਵੀ ਥੋੜ੍ਹਾ ਜਿਹਾ ਜ਼ਿਆਦਾ ਚਮਕ ਹੈਗੀ ਹਲੇ ਉਹਦੇ 'ਚ, ਮਤਲਬ ਦੀ ਨਾ ਉਹ ਵੀ ਕੰਮ ਲੋਟ ਕਰ ਦੇਣਾ ਹੈ। ਆ ਲਓ ਜੀ, ਇੱਕ ਨਾ ਹੋਰ ਆ ਲੈ ਲਈ ਜਿਹੜੀ ਹੁੰਦੇ ਇਹਨਾਂ ਕੋਲ ਹਥਿਆਰ, ਫੇਰ ਇੱਕ ਕੱਢ ਲਿਆ। ਹੁਣ ਉਹਦੇ ਨਾਲ ਇਹਨਾਂ ਕੁਛ ਕੀਤਾ ਹੈ, ਮਤਲਬ ਫਿਨਿਸ਼ਿੰਗ ਜਿਹੀ ਦਿੱਤੀ ਹੈ। ਲਓ ਵੀਰੋ, ਐਨ ਹੋ ਗਿਆ ਦੇਖੋ ਸੇਮ ਟੂ ਸੇਮ। ਯਾਰ ਹੱਦ ਹੋ ਗਈ ਬਾਈ, ਆ ਮੰਨ ਸਕਦੇ ਵੀ ਇੱਦਾਂ ਵੀ ਹੋ ਸਕਦਾ ਹੈ। ਕਿੰਨੇ ਕਮਾਲ ਦੀ ਵੀਡੀਓ ਵੀਰੋ, ਮੈਂ ਕਿਹਾ ਨਾ ਇੱਕ ਤੇ ਇੱਕ ਕਾਰੀਗਰ ਪਿਆ ਇੱਥੇ ਦੁਨੀਆ 'ਤੇ। ਦੇਖੋ ਜੀ ਬਾਈ, ਐਨ ਇਹਨਾਂ ਕੋਕੇ ਜੜ ਤੇ, ਪੰਜਾਬੀ 'ਚ ਕਹਿੰਦੇ ਨਾ ਕੋਕੇ ਜੜ ਤੇ, ਉਹ ਕੰਮ ਆ। ਦੇਖੋ ਜੜ ਤੇ ਜੀ ਕੋਕੇ ਬਣਾ ਤਾ ਐਨ ਡਿੱਟੋ ਸੇਮ ਟੂ ਸੇਮ।